ਜਦੋਂ ਸੰਸਾਰ 'ਚ ਕੋਈ ਜੀਵ ਚੱਲਿਆ ਜਾਂਦਾ ਹੈ ਤਾਂ ਆਪਾਂ ਉਸ ਦੀਆਂ ਬੜੀਆਂ ਹੀ ਅਰਦਾਸਾਂ ਕਰਵਾਉਂਦੇ ਹਾਂ ਕਿ ਉਸ ਦਾ ਅੱਗੇ ਜਾ ਕੇ ਭਲਾ ਹੋਵੇ ਜਾਂ ਉਹ ਜੀਵ ਮੁਕਤ ਹੋ ਜਾਵੇ। ਕੀ ਵਾਕਿਆ ਇਹ ਅਰਦਾਸਾਂ ਕੰਮ ਕਰਦੀਆਂ ਨੇ? ਆਓ ਆਪਾਂ ਇਸ ਦੇ ਵਿਚਾਰ ਸਮਝਦੇ ਹਾਂ। ਹਾਂਜੀ ਵੀਰ ਜੀ, ਦੱਸੋ ਤੁਸੀਂ ਕਿ ਵਾਕਿਆ ਅਰਦਾਸਾਂ ਕੰਮ ਕਰਦੀਆਂ ਨੇ?
ਦੇਖੋ ਪਿਆਰਿਓ, ਅਰਦਾਸਾਂ ਦੀ ਤੇ ਚਲੋ ਆਪਾਂ ਨਹੀਂ ਗੱਲ ਕਰਦੇ, ਪਰ ਮਹਾਰਾਜ ਦੀ ਬਾਣੀ ਨੂੰ ਜਦੋਂ ਆਪਾਂ ਪੁੱਛਦੇ ਹਾਂ ਨਾ, ਸਤਿਗੁਰੂ ਪਾਤਸ਼ਾਹ ਬਾਣੀ ਸਮਝਾਉਂਦੇ, ਮਹਾਰਾਜ ਕਹਿੰਦੇ ਆਪਣ ਹੱਥੀਂ ਆਪਣਾ ਆਪੇ ਕਾਜ ਸਵਾਰੀਐ। ਆਪਾਂ ਆਪਣਾ ਕਾਰਜ ਪਿਆਰਿਓ ਆਪ ਸਵਾਰਨਾ, ਕਿਸੇ ਦੇ ਉੱਤੇ ਨਹੀਂ ਆਪਾਂ ਡਿਪੈਂਡ ਰਹਿਣਾ। ਤੁਸੀਂ ਏਦਾਂ ਸਮਝੋ ਕਿ ਆ ਹੁਣ ਜਦੋਂ ਆਪਾਂ ਨੂੰ ਮਾਨਸ ਜਨਮ ਮਿਲਿਆ ਨਾ, ਜਿੰਨਾ ਚਿਰ ਤੱਕ ਸਾਡੇ ਸਵਾਸ ਚੱਲ ਰਹੇ ਆ, ਮਹਾਰਾਜ ਕਹਿੰਦੇ ਤੁਸੀਂ ਖੇਡ ਦੇ ਵਿੱਚ ਹੋ, ਮੈਦਾਨ 'ਚ ਖੇਡਦੇ ਪਏ ਹੋ। ਉਧਰ ਪੰਜ ਵਿਕਾਰ ਨੇ, ਇੱਧਰ ਸਾਡਾ ਮਨ ਹੈ, ਅਵਰ ਪੰਚ ਹਮ ਏਕ ਜਨਾ, ਤੇ ਸਾਡੀ ਜੰਗ ਹੈ ਉਹਨਾਂ ਦੇ ਨਾਲ ਚੱਲਦੀ ਪਈ। ਹੁਣ ਜਿੰਨਾ ਚਿਰ ਤੱਕ ਆਪਾਂ ਮੈਦਾਨ 'ਚ ਹਾਂ, ਇੱਥੇ ਹੀ ਸਾਡੀ ਹਾਰ ਜਿੱਤ ਦਾ ਫੈਸਲਾ ਹੁੰਦਾ ਕਿ ਆਪਾਂ ਹਾਰ ਕੇ ਜਾਂਦੇ ਹਾਂ ਕਿ ਜਿੱਤ ਕੇ ਜਾਂਦੇ ਹਾਂ। ਹੁਣ ਜਦੋਂ ਸਾਡੀ ਖੇਡ ਹੀ ਮੁੱਕ ਗਈ, ਆਪਾਂ ਸੰਸਾਰ ਨੂੰ ਛੱਡ ਕੇ ਚਲੇ ਗਏ, ਮੈਦਾਨ ਹੀ ਆਪਾਂ ਛੱਡ ਦਿੱਤਾ, ਉੱਥੇ ਪਿਆਰਿਓ ਫਿਰ ਸਾਡੀ ਹਾਰ ਜਿੱਤ ਦਾ ਕੋਈ ਫੈਸਲਾ ਨਹੀਂ ਹੋਣਾ ਹੈਗਾ। ਇਸ ਕਰਕੇ ਮਹਾਰਾਜ ਕਹਿੰਦੇ ਤੁਸੀਂ ਆਪਣਾ ਕਾਰਜ ਆਪ ਸਵਾਰ ਕੇ ਜਾਓ। ਉਹ ਕਾਰਜ ਆਪਾਂ ਕਿਵੇਂ ਸਵਾਰਨਾ ਹੈ, ਮਹਾਰਾਜ ਨੇ ਤੇ ਸਾਨੂੰ ਸੁਚੇਤ ਕੀਤਾ ਹੈ। ਮਹਾਰਾਜ ਕਹਿੰਦੇ ਔਧ ਘਟੇ ਦਿਨ ਸਰੈ ਨਾਰੇ ਮਨ ਗੁਰ ਮਿਲ ਕਾਜ ਸਵਾਰੇ। ਮਹਾਰਾਜ ਕਹਿੰਦੇ ਉਮਰ ਘਟ ਰਹੀ ਹੈ, ਜਾਣ ਦਾ ਦਿਨ ਤੇਰਾ ਨੇੜੇ ਆ ਰਿਹਾ, ਉਹ ਦਿਨ ਆਉਣ ਤੋਂ ਪਹਿਲਾਂ ਪਹਿਲਾਂ ਮਹਾਰਾਜ ਕਹਿੰਦੇ ਆ ਆਪਣਾ ਕਾਰਜ ਸਵਾਰ, ਆਪਣੇ ਮਨ ਨੂੰ ਸਵਾਰ। ਪਰ ਕਿਵੇਂ ਸਵਾਰ? ਗੁਰ ਦਾ ਗਿਆਨ ਲੈ ਕੇ, ਪਰਮੇਸ਼ਰ ਨੂੰ ਮਿਲ, ਨਾਮ ਨੂੰ ਧਿਆ, ਆਪਣਾ ਕਾਰਜ ਮਹਾਰਾਜ ਕਹਿੰਦੇ ਆਪ ਸਵਾਰ ਕੇ ਜਾ, ਨਾ ਕਿ ਕੋਈ ਤੇਰੇ ਪਿੱਛੋਂ ਕਾਰਜ ਸਵਾਰ ਸਕਦਾ ਹੈ। ਹਾਂ, ਜਿਹੜਾ ਕੋਈ ਭਗਤ ਜਨ, ਕੋਈ ਬੰਦਗੀ ਵਾਲੀ ਰੂਹ ਹੈ, ਉਹ ਆਪਣੀਆਂ ਕੁਲਾਂ ਦਾ ਉਧਾਰ ਕਰ ਸਕਦੀ ਹੈ। ਵੈਸੇ ਪਿਆਰਿਓ ਕੋਈ ਆਮ ਜੀਵ ਦੇ ਵੱਸ ਦੀ ਇਹ ਗੱਲ ਨਹੀਂ ਹੈਗੀ।